ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇ ਦਿੱਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਦੀ ਵਾਇਰਲ ਹੋਈ ਹੈ।
ਇਹਨੇ ਮੈਕ ਫੜ ਕੇ ਉਹਨੂੰ ਆਡੀਅੰਸ ਵਾਲਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਕਾਫੀ। ਉਹਨਾਂ ਦੀਆਂ ਅ, ਪਰਿਵਾਰ ਫੈਮਿਲੀ ਬੈਠੀ ਸੀ, ਉਹਨਾਂ ਨੇ ਗੁੱਸਾ ਮੰਨਿਆ। ਪਹਿਲਾਂ ਇਹ ਕੁੜੀ ਨੇ ਹੀ ਵਿਵਾਦ ਖੜਾ ਕੀਤਾ ਵਾ, ਇਹਦਾ ਮਤਲਬ ਨਹੀਂ ਸੀਗਾ ਕਿ ਮੈਕ ਫੜ ਕੇ ਕੁਝ ਬੋਲਣ ਦਾ। ਗੁੱਸੇ ਵਿੱਚ ਮੁੰਡੇ ਨੇ ਸਟੈਪ ਚੱਕਿਆ ਵਾ ਤੇ ਉਹਨਾਂ ਨੇ ਉਹਦੇ ਗਲਾਸ ਮਾਰਨ ਨਾਲ ਕੀ ਨਾ ਕੀ ਗਲਾਸ ਉਹਦੇ ਵੱਜਿਆ ਸੀ।
ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਜੀ, ਉੱਥੇ ਸਿਮਰ ਗਲਤ ਸੀਗੀ, ਉਹਨੇ ਬਕਾਇਦਾ ਪਾਰਟੀ ਨੂੰ ਗਾਲਾਂ ਕੱਢੀਆਂ। ਪਾਰਟੀ ਨੇ ਉਸ ਟਾਈਮ ਉਹਨਾਂ ਕੋਲ ਆ ਕੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਭਾਈ ਪੇਮੈਂਟ ਲੈ ਲਓ ਤੇ ਜਾਓ। ਫਿਰ ਹਰ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਹੀ ਆ ਵੀ ਮੈਨੂੰ ਪਾਰਟੀ ਨੇ ਇਹ ਗੱਲ ਕਹੀ ਆ ਵੀ ਤੂੰ ਥੱਲੇ ਆ ਕੇ ਡਾਂਸ ਕਰ ਤਾਂ ਕਲੇਸ਼ ਪਿਆ, ਇਦਾਂ ਦਾ ਕੋਈ ਗੱਲਬਾਤ ਨਹੀਂ ਹੋਈ।
ਜੀ, ਕੱਲ ਪਰਸੋਂ ਜਿਹੜਾ ਮੈਟਰ ਚੱਲ ਰਿਹਾ ਸਿਮਰ ਦਾ, ਉਹਦੇ ਰਿਗਾਰਡਿੰਗ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੇ ਜੋ ਸੁਣਿਆ ਜਾ ਰਿਹਾ, ਉਹਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਅਸੀਂ ਤਾਂ ਉੱਥੇ ਉੱਥੇ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ ਤੇ ਜੀ, ਬਟ ਉੱਥੇ ਪੰਦਰਾਂ ਤੋਂ ਵੀਹ ਬੰਦੇ ਮੌਜੂਦ ਸੀ, ਉਹ ਸਾਰੇ ਦੱਸ ਰਹੇ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ।
ਤੁਸੀਂ ਸਿਮਰ ਦੀ ਗੱਲ ਕਰਦੇ ਵੀ ਸਿਮਰ ਦੀ ਡਰਿੰਕ ਕੀਤੀ ਸੀ?
ਜੀ।
ਡਰਿੰਕ ਕਰਨ ਤੋਂ ਬਾਅਦ ਹੀ ਉਹਨੇ ਸਾਰਾ ਇਹ ਵਿਵਾਦ ਕੀਤਾ?
ਜੀ ਬਿਲਕੁਲ, ਪਾਰਟੀ ਨੇ ਕਿਹਾ ਸੀ ਕਿ ਮੇਬੀ ਹੋ ਸਕਦਾ ਪਾਰਟੀ ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇ ਦਿੱਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ, ਤੇ ਉਹ ਨੀਚੇ ਨਹੀਂ ਗਈ ਜੀ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਦੀ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਗਾਲੀ ਗਲੋਚ ਕਰ ਰਹੀ ਹੈ। ਉਹ ਜਿਹੜਾ ਗਲਤ ਹੋਇਆ ਜੀ, ਜਿਹੜਾ ਪਰਚਾ ਹੋਇਆ, ਅ- ਦੇਖੋ ਸਿਮਰ ਸਾਡੇ ਪਰਿਵਾਰ ਦਾ ਹੀ ਹਿੱਸਾ ਹੈ, ਹੈ ਨਾ, ਸਾਡੇ ਨਾਲ ਹੀ ਪਰਫਾਰਮ ਕਰਦੀ ਹੈ ਤੇ ਲੇਕਿਨ ਉਹ ਇਸ ਟਾਈਮ ਗਲਤ ਹੈ, ਇਸ ਕਰਕੇ ਉਹਦੇ ਅਗੇਂਸਟ ਅਸੀਂ ਸਾਰੇ ਖੜੇ ਹੋਏ।
ਹਾਂਜੀ, ਸਾਡਾ ਭੰਗੜਾ ਗਰੁੱਪ ਵਾ ਜੀ, ਅਸੀਂ ਅੱਠ ਅ, ਅੱਠ ਮੁੰਡਿਆਂ ਦਾ ਭੰਗੜਾ ਗਰੁੱਪ ਆ ਜੀ। ਅਸੀਂ ਉਸ ਟਾਈਮ ਉੱਥੇ ਹੀ ਮੌਜੂਦ ਸੀਗੇ। ਤਕਰੀਬਨ ਪ੍ਰੋਗਰਾਮ ਅ, ਖਤਮ ਹੀ ਹੋ ਚੁੱਕਿਆ ਸੀਗਾ ਤੇ ਬਸ ਇਹ ਉਦੋਂ ਬਾਅਦ ਆਈ, ਇਹਨੇ ਮੈਕ ਫੜ ਕੇ ਉਹਨੂੰ ਆਡੀਅੰਸ ਵਾਲਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਕਾਫੀ। ਉਹਨਾਂ ਦੀਆਂ ਅ, ਪਰਿਵਾਰ ਫੈਮਿਲੀ ਬੈਠੀ ਸੀ, ਉਹਨਾਂ ਨੇ ਗੁੱਸਾ ਮੰਨਿਆ ਤੇ ਚਲੋ ਜੀ, ਉਦੋਂ ਬਾਅਦ ਇਹ ਵਾਪਸ ਚਲੀ ਗਈ, ਇਹਨੂੰ ਧੱਕੇ ਨਾਲ ਫੜ ਕੇ ਲੈ ਗਏ। ਇਹ ਪਰ ਜ਼ਿਆਦਾ ਉਹ ਕਰ ਰਹੀ ਸੀਗੀ, ਕਹਿੰਦੀ ਮੈਂ ਉੱਪਰ ਜਾਣਾ ਹੀ ਜਾਣਾ ਵਾ, ਪਰਫਾਰਮੈਂਸ ਕਰਨੀ ਹੀ ਕਰਨੀ ਆ। ਇਹਨੂੰ ਧੱਕੇ ਨਾਲ ਲੈ ਕੇ ਵੀ ਜਾ ਰਹੇ ਸੀਗੇ, ਪਰ ਇਹ ਨਹੀਂ ਹਟੀ, ਧੱਕੇ ਨਾਲ ਗਈ ਇਹ ਉੱਪਰ ਜਾ ਕੇ। ਦੱਸਿਆ ਕੀ ਹੈ ਜੀ, ਜਿਹੜਾ ਆਪਾਂ ਹੁਣ ਲੋਕ ਦੇਖ ਰਹੇ ਆ ਉਹ ਸਿਰਫ ਦਸ ਸਕਿੰਟ ਦੀ ਵੀਡੀਓ ਆ, ਉਹ 'ਚ ਅਸਲੀ ਸੱਚ ਨਹੀਂ ਹੈਗਾ ਵਾ। ਪਰ ਪੂਰੀ ਜੇ ਵੀਡੀਓ ਆ, ਪਹਿਲਾਂ ਇਹ ਕੁੜੀ ਨੇ ਹੀ ਵਿਵਾਦ ਖੜਾ ਕੀਤਾ ਵਾ, ਇਹਦਾ ਮਤਲਬ ਨਹੀਂ ਸੀਗਾ ਕਿ ਮੈਕ ਫੜ ਕੇ ਕੁਝ ਬੋਲਣ ਦਾ, ਕਿਉਂਕਿ ਆਪਾਂ ਪਰਫਾਰਮੈਂਸ ਕਰਨ ਆਏ ਆ, ਆਪਾਂ ਆਰਟਿਸਟ ਆ ਤੇ ਭੰਗੜਾ ਪਾਉਣ ਆਏ ਆ ਤੇ ਆਪਣਾ ਕੰਮ ਉਹੀ ਆ। ਮੈਕ ਫੜ ਕੇ ਜੇ ਆਪਾਂ ਅਗਲੇ ਨੂੰ ਬੋਲਾਂਗੇ ਗਲਤ ਮਲਤ, ਕਿੱਦਾਂ ਸੁਣ ਲੂਗਾ? ਤਾਂ ਉਹਨਾਂ ਨੇ ਗੁੱਸੇ ਵਿੱਚ ਮੁੰਡੇ ਨੇ ਸਟੈਪ ਚੱਕਿਆ ਵਾ ਤੇ ਉਹਨਾਂ ਨੇ ਉਹਦੇ ਗਲਾਸ ਮਾਰਨ ਨਾਲ ਕੀ ਨਾ ਕੀ ਗਲਾਸ ਉਹਦੇ ਵੱਜਿਆ ਸੀ।
ਹੁਣ ਥਾਣੇ ਕੀ ਅਪੀਲ ਲੈ ਕੇ ਆਏ ਹੋ?
ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜੋ ਮੁੰਡੇ ਤੇ ਪਰਚਾ ਪਿਆ ਵਾ ਤਾਂ ਉਹ ਉਹਦੀ ਪੂਰੀ ਜਾਂਚ ਹੋਣੀ ਚਾਹੀਦੀ ਆ। ਇੱਕ ਪਰ ਤਰਫਾ ਦੇਖ ਕੇ ਨਹੀਂ ਪਰਚਾ ਪੈਣਾ ਚਾਹੀਦਾ ਵਾ ਵੀ ਅ- ਉਹਦੇ ਪਰਚਾ ਗਲਤ ਪਿਆ ਵਾ। ਪੁਲਿਸ ਨੂੰ ਪੂਰੀ ਉਹ ਕਰਨਾ ਚਾਹੀਦੀ ਹੈ, ਇਨਕੁਆਰੀ ਕਰਨੀ ਚਾਹੀਦੀ ਹੈ। ਜੋ ਕੈਮਰੇ ਹੋਰ ਲੱਗੇ ਸੀਗੇ ਉਹ ਆਪਣੇ ਪੈਲਸ ਦੇ ਵਿੱਚ, ਉਹਨਾਂ ਚੰਗੀ ਤਰ੍ਹਾਂ ਉਹ ਕਰਨੀ ਚਾਹੀਦੀ ਹੈ। ਬਾਕੀ ਅਸੀਂ ਚਾਰ ਪੰਜ ਕੁੜੀਆਂ ਹੋਰ ਵੀ ਸੀਗੀਆਂ, ਉਹਨਾਂ ਨੂੰ ਨਹੀਂ ਉਹਨਾਂ ਨੇ ਮਾੜਾ ਕਿਹਾ।
ਕ- ਜਿਸ ਜਿਸ ਦਿਨ ਕੱਲ ਵੀਡੀਓ ਆਈ ਹੈ ਮਾਰਨਿੰਗ, ਮੈਂ ਬਕਾਇਦਾ ਇਹਨਾਂ ਦੇ ਅਮਨ ਆ ਜਿਹੜਾ ਮੁੰਡੇ ਦੀ ਵੀਡੀਓ ਆ ਰਹੀ ਹੈ, ਮੈਂ ਉਹਨੂੰ ਵੀ ਫੋਨ ਕੀਤਾ, ਸਿਮਰ ਨੂੰ ਵੀ ਫੋਨ ਕੀਤਾ ਵੀ ਭਾਈ ਦੇਖੋ, ਦ- ਪਹਿਲਾ ਨੰਬਰ ਤਾਂ ਸਾਨੂੰ ਇਹ ਲੱਗਦਾ ਵੀ ਸਾਡੇ ਪਰਿਵਾਰ ਨਾਲ ਕੋਈ ਵੀ ਗਲਤੀ ਹੋਈ ਹੈ ਨਾ ਜਾਂ ਕੋਈ ਗੱਲਬਾਤ ਹੋ ਰਹੀ ਆ, ਠੀਕ ਹੈ, ਅਸੀਂ ਅੱਗੇ ਹੋਈਏ। ਤੇ ਉਸ ਟਾਈਮ ਅਸੀਂ ਆਪਣੇ ਜਿੰਨੇ ਵੀ ਮੈਂਬਰ ਜੋ ਲਾਡੀ ਠੀਕ ਹੈ ਗਿੱਲ ਸੀਗੇ, ਬਿੱਟੂ ਭਾਜੀ ਸੀਗੇ, ਸਾਡੇ ਮੁੰਡੇ ਸੀਗੇ ਉਸ ਟਾਈਮ ਹਾਜ਼ਰ ਹੈ ਨਾ, ਜਾਂ ਆਪਣੇ ਮੁੰਡੇ ਕੁੜੀਆਂ ਲੈ ਕੇ ਉੱਥੇ ਹਾਜ਼ਰ ਪਹੁੰਚੇ ਸੀ ਡੀਜੇ ਵਾਲੇ, ਅਸੀਂ ਸਾਰਿਆਂ ਤੋਂ ਇਨਕੁਆਇਰੀ ਕੀਤੀ ਹੈ। ਉਹ ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਜੀ ਉੱਥੇ ਸਿਮਰ ਗਲਤ ਸੀਗੀ, ਉਹਨੇ ਬਕਾਇਦਾ ਪਾਰਟੀ ਨੂੰ ਗਾਲਾਂ ਕੱਢੀਆਂ। ਪਾਰਟੀ ਨੇ ਉਸ ਟਾਈਮ ਉਹਨਾਂ ਕੋਲ ਆ ਕੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਭਾਈ ਪੇਮੈਂਟ ਲੈ ਲਓ ਤੇ ਜਾਓ। ਦੇਖੋ, ਅਸੀਂ ਪੇਮੈਂਟ ਦੇ ਲਈ ਕੰਮ ਕਰਦੇ ਹਾਂ ਜੀ। ਜਿਸ ਟਾਈਮ ਸਾਨੂੰ ਪਾਰਟੀ ਨੇ ਪੇਮੈਂਟ ਦਿੱਤੀ, ਠੀਕ ਆ, ਅਸੀਂ ਸਾਨੂੰ ਜਾਣਾ ਚਾਹੀਦਾ। ਫਿਰ ਹਰ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਹੀ ਆ ਵੀ ਮੈਨੂੰ ਪਾਰਟੀ ਨੇ ਇਹ ਗੱਲ ਕਹੀ ਆ ਵੀ ਤੂੰ ਥੱਲੇ ਆ ਕੇ ਡਾਂਸ ਕਰ ਤਾਂ ਕਲੇਸ਼ ਪਿਆ। ਇਦਾਂ ਦਾ ਕੋਈ ਗੱਲਬਾਤ ਨਹੀਂ ਹੋਈ। ਫਿਰ ਹਰ ਇੱਕ ਆਰਗੇਨਾਈਜ਼ਰ ਨੂੰ ਕਹਿ ਰਹੀ ਹੈ ਜੀ ਸਾਡੀ ਸੇਫਟੀ ਨਹੀਂ ਕਰਦੇ। ਉੱਥੇ ਜਿਹੜਾ ਲਾਡੀ ਗਿੱਲ ਸੀ ਉਹ ਵੀ ਆਰਗੇਨਾਈਜ਼ਰ ਹੀ ਸੀਗਾ ਜੀ, ਮੁੰਡੇ ਵੀ ਸਾਡੇ ਇੱਕ ਆਰਗੇਨਾਈਜ਼ਰ, ਸਾਡਾ ਇੱਕ ਪਰਿਵਾਰ ਆ। ਜੇ ਉਹ ਲੜਕੀ ਦੇ ਨਾਲ ਖੜੇ ਆ ਤਾਂ ਉਹ ਸਾਡੇ ਰੇਂਜਰ ਆਰਗੇਨਾਈਜ਼ਰ ਹੀ ਹੈ ਜੀ, ਠੀਕ ਹੈ ਜੀ। ਜੇ ਅਸੀਂ ਜੇ ਉਹ ਕੈਬਨਾਂ ਬਾਰੇ ਵੀ ਗੱਲਾਂ ਕਰਦੀ ਆ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਹ ਸਾਡੀ ਅਲੀਸਾ ਜੀ ਖੜੇ ਆ, ਅਸੀਂ ਕਿਹੜੇ ਕੈਬਨਾਂ ਕੋਈ ਆਪਦੇ ਆਪਦੇ ਲੈ ਕੇ ਜਾਂਦਾ ਸੀ, ਉਸ ਟਾਈਮ ਵੀ ਆਰਗੇਨਾਈਜ਼ਰ ਹੀ ਕਰਦੇ ਸੀਗੇ ਜੀ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ, ਦੇਖੋ ਇਹ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸੇ ਨਾ ਬੰਦੇ ਨਾਲ ਵੀ ਕੋਈ ਗਲਤ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਸਾਡਾ ਦੇਖੋ ਫਰਜ਼ ਪਹਿਲਾ ਨੰਬਰ ਹੁੰਦਾ ਸਾਡੇ ਪਰਿਵਾਰ ਦੇ ਨਾਲ ਖੜਨਾ, ਪਰ ਜੇ ਸਾਡੇ ਪਰਿਵਾਰ ਦਾ ਮੈਂਬਰ ਗਲਤ ਹੋਊਗਾ ਤਾਂ ਅਸੀਂ ਉਹਦੇ ਵੀ ਉਲਟ ਖੜਾਂਗੇ ਜੀ। ਸਿਰਫ ਦਸ ਸਕਿੰਟ ਦੀ ਵੀਡੀਓ ਦੇਖ ਕੇ ਹਰ ਇੱਕ ਬੰਦਾ ਦੇਖੋ ਉਹਦੇ ਵਿੱਚ ਪੂਰਾ ਪੰਜਾਬ ਇਹ ਦੇਖ ਰਿਹਾ ਵੀ ਹਾਂਜੀ ਕੁੜੀ ਦੇ ਗਲਾਸ ਮਾਰਿਆ, ਕੁੜੀ ਦੇ ਕੁੜੀ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੀ ਹੈ, ਉਹ ਵੀ ਦੇਖਿਆ ਕਿਸੇ ਨੇ, ਠੀਕ ਹੈ ਜੀ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਮੀਡੀਆ ਅੱਗੇ ਵੀ ਇਹੀ ਗੱਲ ਲਿਆਉਣੀ ਚਾਹੁੰਦੇ ਹਾਂ ਵੀ ਜੋ ਸੱਚਾਈ ਆ ਪਲੀਜ਼ ਉਹ ਸੱਚਾਈ ਨੂੰ ਅੱਗੇ ਲਿਆਵੋ, ਕਿਸੇ ਨਾਲ ਵੀ ਗਲਤ ਨਹੀਂ ਹੋਣਾ ਚਾਹੀਦਾ।